ਦੇਖੋ ਜੀ, ਇਹ ਕਹਿੰਦੇ ਨੇ ਕਿ ਇੱਕ ਧੱਕਾ ਇੱਕ ਵਾਰ ਬੰਦਾ ਜਰ ਲੈਂਦਾ, ਦੋ ਵਾਰ ਜਰ ਲੈਂਦਾ, ਮੇਰੇ ਨਾਲ ਤਿੰਨ ਵਾਰ ਧੱਕਾ ਹੋ ਗਿਆ ਜੀ। ਪਹਿਲੇ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਏਸ਼ੀਆ 'ਚ ਮੈਡਲ ਲੈ ਕੇ ਆਇਆ, ਦੋ ਨਹੀਂ, ਇੱਕ ਨਹੀਂ ਦੋ, ਹਿਸਟਰੀ ਬਣਾਈ ਪੰਜਾਬ ਦੇ ਵਿੱਚ। ਅੱਜ ਤੱਕ ਏਸ਼ੀਆ ਕਰਾਟੇ ਚੈਂਪੀਅਨਸ਼ਿਪ 'ਚ ਮੈਡਲ ਨਹੀਂ ਸੀਗਾ, ਮੈਂ ਲੈ ਕੇ ਆਇਆ, ਲੇਕਿਨ ਹਾਲਾਤ ਇਹੋ ਜਿਹੇ ਨੇ ਮੈਨੂੰ ਕੋਈ ਪਛਾਣ ਕੇ ਨਹੀਂ ਰਾਜੀ। ਉਸ ਤੋਂ ਬਾਅਦ ਮੈਨੂੰ ਇੱਕ ਲੈਟਰ ਆਉਂਦਾ ਕਿ ਤੁਹਾਨੂੰ ਤਿੰਨ ਡਿਪਾਰਟਮੈਂਟ ਨੂੰ ਮਾਰਕ ਕੀਤਾ ਜਾਂਦਾ ਕਿ ਤੁਹਾਨੂੰ ਇੱਥੇ ਨੌਕਰੀ ਦਿੱਤੀ ਜਾਵੇ। ਉਹ ਡਿਪਾਰਟਮੈਂਟ 'ਚੋਂ ਇੱਕ ਵੀ ਬੰਦੇ ਨੇ ਮੈਨੂੰ ਅਜੇ ਤੱਕ ਕੰਟੈਕਟ ਨਹੀਂ ਕਰਿਆ। ਉਸ ਤੋਂ ਬਾਅਦ ਇੱਕ ਲੈਟਰ ਹੋਰ ਆਉਂਦਾ, ਗੌਰਮੈਂਟ ਵੱਲੋਂ ਤੁਹਾਨੂੰ ਜਿਹੜਾ ਤੁਹਾਡਾ ਮਾਨਤਾਨ ਆ ਸਰਕਾਰੀ ਜੋ ਨਾਲੇ ਪਲੱਸ ਜਿਹੜਾ ਮਾਨਤਾਨ ਕਰਨਾ ਉਹ ਕੀਤਾ ਜਾਏਗਾ। ਉਹਦਾ ਲੈਟਰ ਆ ਜਾਂਦਾ, ਮੈਂ ਡੀ ਡੀ ਐਸ ਓ ਸਾਹਿਬ ਨੂੰ ਪੂਰੀ ਫਾਈਲ ਬਣਾ ਕੇ ਦੇਤੀ ਤੇ ਮੈਨੂੰ ਕਿਹਾ ਕੈਸ਼ ਅਵਾਰਡ ਮਿਲ ਜੂਗਾ। ਮੰਨੋਗੇ ਨਹੀਂ, ਅੱਜ ਇੱਕ ਸਾਲ ਹੋ ਗਿਆ, ਸਾਰਿਆਂ ਨੂੰ ਅਵਾਰਡ ਮਿਲ ਗਿਆ, ਮੈਂ ਉੱਥੇ ਹੀ ਬੈਠਾ। ਦੋ ਹਜ਼ਾਰ ਚੌਵੀ ਦੇ ਵਿੱਚ ਇਸੇ ਸਾਲ ਸੁਪਰਵਾਈਜ਼ਰ ਪਲੱਸ ਸਪੋਰਟਸ ਕੋਟੇ ਦੀਆਂ ਨੌਕਰੀਆਂ ਨਿਕਲੀਆਂ ਸੀ, ਕੋਚਾਂ ਤੇ ਸੁਪਰਵਾਈਜ਼ਰ ਦੀਆਂ। ਇੰਟਰਵਿਊ ਦੇ ਲਈ ਮੇਰਾ ਨਾਮ ਸੱਤਵੇਂ ਨੰਬਰ ਤੇ ਆਂਦਾ। ਮੈਂ ਪ੍ਰਿਪਰੇਸ਼ਨ ਸ਼ੁਰੂ ਕਰ ਦਿੰਦਾ, ਖੁਸ਼ ਹੋ ਜਾਂਦਾ ਕਿ ਮੇਰਾ ਇੰਟਰਵਿਊ ਆ ਗਿਆ। ਚਾਰ ਦਿਨ ਪਹਿਲਾਂ ਉਹ ਲਿਸਟ 'ਚੋਂ ਮੇਰਾ ਨਾਮ ਹੀ ਕੱਟ ਦਿੱਤਾ ਜਾਂਦਾ। ਦੇਖੋ, ਮੇਰਾ ਫਰਜ਼ ਹੈ ਪੰਜਾਬ ਤੇ ਇੰਡੀਆ ਦਾ ਨਾਮ ਚੱਕਣਾ। ਉਹ ਦੂਜੀ ਗੱਲ, ਜਦ ਅਸੀਂ ਉੱਥੇ ਖੇਡਦੇ ਹਾਂ, ਉੱਥੇ ਅਸੀਂ ਇਕੱਲੇ ਨਹੀਂ ਖੇਡਦੇ, ਉੱਥੇ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਸਾਡੇ ਮੋਢਿਆਂ 'ਤੇ ਹੁੰਦੀ ਹੈ। ਬਟ ਇਹ ਕਿਤੇ ਨਾ ਕਿਤੇ ਸਾਨੂੰ ਇਗਨੋਰ ਕਰਦੇ ਨੇ। ਜਾਂ ਤਾਂ ਅਸੀਂ ਹੈਂਡੀਕੈਪਟ ਹਾਂ ਤਾਂ ਸਾਨੂੰ ਇਗਨੋਰ ਕੀਤਾ ਜਾਂਦਾ, ਜਾਂ ਅਸੀਂ ਗਰੀਬ ਫੈਮਿਲੀ ਦੇ ਹਾਂ। ਅਸੀਂ ਪੰਜਾਬ ਦੇ ਲਈ ਇੱਕ ਮਿਸਾਲ ਪੈਦਾ ਕਰ ਰਹੇ ਹਾਂ ਕਿ ਨਸ਼ੇ ਛੱਡੋ, ਗਰਾਊਂਡ ਜੁਆਇਨ ਕਰੋ, ਜਾਂ ਸਾਡਾ ਇੱਕ ਕਸੂਰ ਹੈ
ਅੱਜ ਜਿਹੜਾ ਲੁਧਿਆਣਾ ਪਹੁੰਚੇ ਡੀਸੀ ਦਫ਼ਤਰ ਦੇ ਬਾਹਰ, ਕੀ ਕਾਰਨ ਆ, ਕੀ ਗੱਲਬਾਤ ਆ?
ਜੀ। ਦੇਖੋ ਜੀ, ਇਹ ਕਹਿੰਦੇ ਨੇ ਕਿ ਇੱਕ ਧੱਕਾ ਇੱਕ ਵਾਰ ਬੰਦਾ ਜਰ ਲੈਂਦਾ, ਦੋ ਵਾਰ ਜਰ ਲੈਂਦਾ, ਮੇਰੇ ਨਾਲ ਤਿੰਨ ਵਾਰ ਧੱਕਾ ਹੋ ਗਿਆ ਜੀ। ਪਹਿਲੇ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਏਸ਼ੀਆ 'ਚ ਮੈਡਲ ਲੈ ਕੇ ਆਇਆ, ਦੋ ਨਹੀਂ, ਇੱਕ ਨਹੀਂ ਦੋ, ਹਿਸਟਰੀ ਬਣਾਈ ਪੰਜਾਬ ਦੇ ਵਿੱਚ। ਅੱਜ ਤੱਕ ਏਸ਼ੀਆ ਕਰਾਟੇ ਚੈਂਪੀਅਨਸ਼ਿਪ 'ਚ ਮੈਡਲ ਨਹੀਂ ਸੀਗਾ, ਮੈਂ ਲੈ ਕੇ ਆਇਆ, ਲੇਕਿਨ ਹਾਲਾਤ ਇਹੋ ਜਿਹੇ ਨੇ ਮੈਨੂੰ ਕੋਈ ਪਛਾਣ ਕੇ ਨਹੀਂ ਰਾਜੀ। ਉਸ ਤੋਂ ਬਾਅਦ ਮੈਨੂੰ ਇੱਕ ਲੈਟਰ ਆਉਂਦਾ ਕਿ ਤੁਹਾਨੂੰ ਤਿੰਨ ਡਿਪਾਰਟਮੈਂਟ ਨੂੰ ਮਾਰਕ ਕੀਤਾ ਜਾਂਦਾ ਕਿ ਤੁਹਾਨੂੰ ਇੱਥੇ ਨੌਕਰੀ ਦਿੱਤੀ ਜਾਵੇ। ਉਹ ਡਿਪਾਰਟਮੈਂਟ 'ਚੋਂ ਇੱਕ ਵੀ ਬੰਦੇ ਨੇ ਮੈਨੂੰ ਅਜੇ ਤੱਕ ਕੰਟੈਕਟ ਨਹੀਂ ਕਰਿਆ। ਉਸ ਤੋਂ ਬਾਅਦ ਇੱਕ ਲੈਟਰ ਹੋਰ ਆਉਂਦਾ, ਗੌਰਮੈਂਟ ਵੱਲੋਂ ਤੁਹਾਨੂੰ ਜਿਹੜਾ ਤੁਹਾਡਾ ਮਾਨਤਾਨ ਆ ਸਰਕਾਰੀ ਜੋ ਨਾਲੇ ਪਲੱਸ ਜਿਹੜਾ ਮਾਨਤਾਨ ਕਰਨਾ ਉਹ ਕੀਤਾ ਜਾਏਗਾ। ਉਹਦਾ ਲੈਟਰ ਆ ਜਾਂਦਾ, ਮੈਂ ਡੀ ਡੀ ਐਸ ਓ ਸਾਹਿਬ ਨੂੰ ਪੂਰੀ ਫਾਈਲ ਬਣਾ ਕੇ ਦੇਤੀ ਤੇ ਮੈਨੂੰ ਕਿਹਾ ਕੈਸ਼ ਅਵਾਰਡ ਮਿਲ ਜੂਗਾ। ਮੰਨੋਗੇ ਨਹੀਂ, ਅੱਜ ਇੱਕ ਸਾਲ ਹੋ ਗਿਆ, ਸਾਰਿਆਂ ਨੂੰ ਅਵਾਰਡ ਮਿਲ ਗਿਆ, ਮੈਂ ਉੱਥੇ ਹੀ ਬੈਠਾ। ਉਸ ਤੋਂ ਬਾਅਦ ਇਸੇ ਦੋ ਹਜ਼ਾਰ ਤੇਈ ਦੇ ਵਿੱਚ, ਦੋ ਹਜ਼ਾਰ ਚੌਵੀ ਦੇ ਵਿੱਚ ਇਸੇ ਸਾਲ ਸੁਪਰਵਾਈਜ਼ਰ ਪਲੱਸ ਸਪੋਰਟਸ ਕੋਟੇ ਦੀਆਂ ਨੌਕਰੀਆਂ ਨਿਕਲੀਆਂ ਸੀ, ਕੋਚਾਂ ਤੇ ਸੁਪਰਵਾਈਜ਼ਰ ਦੀਆਂ। ਇੰਟਰਵਿਊ ਦੇ ਲਈ ਮੇਰਾ ਨਾਮ ਸੱਤਵੇਂ ਨੰਬਰ ਤੇ ਆਂਦਾ। ਮੈਂ ਪ੍ਰਿਪਰੇਸ਼ਨ ਸ਼ੁਰੂ ਕਰ ਦਿੰਦਾ, ਖੁਸ਼ ਹੋ ਜਾਂਦਾ ਕਿ ਮੇਰਾ ਇੰਟਰਵਿਊ ਆ ਗਿਆ।
ਚਾਰ ਦਿਨ ਪਹਿਲਾਂ ਉਹ ਲਿਸਟ 'ਚੋਂ ਮੇਰਾ ਨਾਮ ਹੀ ਕੱਟ ਦਿੱਤਾ ਜਾਂਦਾ।
ਸਰ, ਲੱਗਦਾ ਕਿ ਜਿਸ ਤਰ੍ਹਾਂ ਤੁਹਾਡੇ ਸਿਰ ਦੇ ਉੱਤੇ ਇੱਕ ਵੱਡਾ ਕਰਜ਼ਾ ਸੀਗਾ, ਕਿਸੇ ਨੇ ਸਾਰ ਨਹੀਂ ਲਈ, ਤਾਂ ਕਰਨ ਔਜਲਾ ਨੇ ਇੱਕ ਵੱਡਾ ਜਿਹੜਾ ਸਾਥ ਦਿੱਤਾ।
ਦੇਖੋ ਸਰ, ਇਹ ਕੰਮ ਸਰਕਾਰਾਂ ਨੇ ਕਰਨਾ ਚਾਹੀਦਾ ਸੀ, ਜੋ ਅੱਜ ਪੰਜਾਬ ਦਾ ਪੁੱਤ ਕਰ ਰਿਹਾ, ਪੰਜਾਬ ਦੇ ਉਹ ਭਰਾ ਕਰ ਰਹੇ ਨੇ, ਐਨ ਆਰ ਆਈ ਭਰਾ, ਇੰਡੀਆ ਦੇ ਭਰਾ ਕਰ ਰਹੇ ਨੇ। ਸੋ ਸਲੂਟ ਹੈ, ਦਿਲੋਂ ਸਲੂਟ ਹੈ ਉਹਨਾਂ ਸਾਰਿਆਂ ਨੂੰ ਜਿਹਨੇ ਮੇਰੀ ਚਾਹੇ ਦਸ ਰੁਪਏ ਦੀ ਵੀ ਹੈਲਪ ਕਰੀ, ਸੋ ਮੈਂ ਦਿਲੋਂ ਸਲੂਟ ਕਰਦਾ ਸਾਰਿਆਂ।
ਕਰਨ, ਕਿਹੜੇ ਕਿਹੜੇ ਤੁਸੀਂ ਪਦਕ ਜਿੱਤੇ ਆ ਹੁਣ ਤੱਕ?
ਮੈਂ ਸੋਲਾਂ ਕੰਟਰੀਆਂ 'ਚੋਂ ਮੈਡਲਿਸਟ ਹਾਂ, ਦੋ ਏਸ਼ੀਅਨ ਚੈਂਪੀਅਨਸ਼ਿਪ ਜਿਹੜੀ ਗੌਰਮੈਂਟ ਵੱਲੋਂ ਰਿਕੋਗਨਾਈਜ਼ ਹੁੰਦੀਆਂ ਨੇ, ਮੈਂ ਉਹ 'ਚੋਂ ਵੀ ਮੈਡਲ ਲਿਆ ਕੇ ਆਪਣੇ ਪੰਜਾਬ ਦਾ ਆਪਣੇ ਇੱਕ ਹਿਸਟਰੀ ਬਣਾਈ ਹੈ। ਬਟ ਉਹ ਹਿਸਟਰੀ ਅਜੇ ਵਿਰਲੀ ਹੋ ਹੈ
ਕਿਹੜੇ ਕਿਹੜੇ ਮੰਤਰੀਆਂ ਨਾਲ, ਕਿਹੜੇ ਕਿਹੜੇ ਨੇਤਾ ਨਾਲ ਮੁਲਾਕਾਤ ਹੋਈ ਹੈ ਤੁਹਾਡੀ?
ਜੀ। ਮੈਂ last time Congress party time ਵੀ ਇਹਨਾਂ ਨੇ ਮੈਨੂੰ ਵਾਅਦਾ ਕਰਿਆ ਕਿ ਤੈਨੂੰ ਨੌਕਰੀ ਦਿੱਤੀ ਜਾਵੇਗੀ, ਤੇ ਮੀਤ ਹੇਅਰ ਸਾਹਿਬ ਖੁਦ ਸਾਡੇ ਨਾਲ ਧਰਨੇ 'ਤੇ ਬੈਠੇ ਸੀ, ਸਾਨੂੰ ਵਾਅਦਾ ਕਰਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤਾਂ ਅਸੀਂ ਤੁਹਾਨੂੰ ਨੌਕਰੀ ਪ੍ਰੋਵਾਈਡ ਕਰਾਂਗੇ। ਅਸੀਂ ਖੁਸ਼ ਹੋ ਗਏ ਕਿ ਚਲੋ ਜਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹ ਖੁਦ ਸਪੋਰਟ ਮਿਨਿਸਟਰ ਲੱਗੇ, ਸਾਡੇ ਨਾਲ ਜਾਂ ਕੁਛ ਨਹੀਂ ਹੋਇਆ।
ਅੱਜ ਡੀਸੀ ਦਫ਼ਤਰ ਪਹੁੰਚੇ ਹੋ ਤੁਸੀਂ, ਮੰਗ ਪੱਤਰ ਦਿਓਗੇ?
ਹਾਂਜੀ, ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰੂੰਗਾ ਕਿ ਜੋ ਮੇਰਾ ਬਣਦਾ ਮਾਣ ਤਾਣਾ ਉਹ ਦਿੱਤਾ ਜਾਵੇ। ਮੈਨੂੰ ਕੋਈ ਅਫਸਰ ਰੈਂਕ ਵੀ ਨਹੀਂ ਚਾਹੀਦਾ, ਮੈਨੂੰ ਪੀ ਐਨ ਰੱਖ ਲੈਣਗੇ ਉਹ ਵੀ ਮਨਜ਼ੂਰ
ਤੁਹਾਡੇ ਨਾਲ ਤੁਹਾਡੇ ਕਈ ਸਾਥੀ ਸੀ, ਪਹਿਲਾਂ ਵੀ ਤੁਸੀਂ ਸੰਘਰਸ਼ ਕੀਤਾ ਕਈ ਵਾਰ, ਕਿਸੇ ਸਾਥੀ ਨੂੰ ਕਿਸੇ ਨੂੰ ਮਿਲੀ ਹੁਣ ਤੱਕ ਨੌਕਰੀ?
ਜੀ। ਨਹੀਂ, ਹਜੇ ਤੱਕ ਨਹੀਂ, ਕਿਸੇ ਨੂੰ ਨਹੀਂ।
ਕਿਸੇ ਸਾਥੀ ਨੂੰ ਨਹੀਂ ਮਿਲੀ?
ਕਿਹੜੇ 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 ਡਿਪਾਰਟਮੈਂਟਸ ਦੇ ਵਿੱਚ ਓਪਰਚੁਨਿਟੀ ਦੀ ਉਮੀਦ ਕਰਦੇ ਹੋ?
ਮੈਨੂੰ ਕਿਸੇ ਵੀ ਡਿਪਾਰਟਮੈਂਟ ਦੇ ਦੇਣ, ਮੈਂ ਕਰ ਲੂੰਗਾ ਹੱਸ ਕੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ
ਸਰਕਾਰ ਵੱਲੋਂ ਖੇਡ ਵਤਨ ਕਰਵਾਇਆ ਜਾਂਦਾ, ਖੇਡਾਂ ਲਈ ਪ੍ਰੋਤਸਾਹਿਤ ਕੀਤਾ ਜਾਂਦਾ, ਪਲੇਅਰ ਬਣਦੇ, ਲੇਕਿਨ ਪਲੇਅਰ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਜਿਸ ਤਰ੍ਹਾਂ ਤੁਸੀਂ ਰੁਲਦੇ ਪਏ ਹੋ, ਇਸ ਤਰ੍ਹਾਂ ਫਿਰ ਕਿੰਨਾ ਭਵਿੱਖ ਅੱਗੇ ਵਧੇ?
ਜੀ। ਜੀ ਜੀ ਇਹ ਤਾਂ ਹੁਣ ਇਹ ਜੇ ਤੁਸੀਂ ਮੰਤਰੀਆਂ ਨੂੰ ਇਹ ਗੱਲ ਪੁੱਛੋ ਤਾਂ ਬੈਟਰ, ਉਹ ਦੱਸਣਗੇ।
ਹੂੰ
ਦੇਖੋ, ਮੇਰਾ ਫਰਜ਼ ਹੈ ਪੰਜਾਬ ਤੇ ਇੰਡੀਆ ਦਾ ਨਾਮ ਚੱਕਣਾ।
ਹੂੰ
ਉਹ ਦੂਜੀ ਗੱਲ, ਜਦ ਅਸੀਂ ਉੱਥੇ ਖੇਡਦੇ ਹਾਂ, ਉੱਥੇ ਅਸੀਂ ਇਕੱਲੇ ਨਹੀਂ ਖੇਡਦੇ, ਉੱਥੇ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਸਾਡੇ ਮੋਢਿਆਂ 'ਤੇ ਹੁੰਦੀ ਹੈ।
ਜੀ।
ਬਟ ਇਹ ਕਿਤੇ ਨਾ ਕਿਤੇ ਸਾਨੂੰ ਇਗਨੋਰ ਕਰਦੇ ਨੇ, ਜਾਂ ਤਾਂ ਅਸੀਂ ਹੈਂਡੀਕੈਪਟ ਹਾਂ ਤਾਂ ਸਾਨੂੰ ਇਗਨੋਰ ਕੀਤਾ ਜਾਂਦਾ, ਜਾਂ ਅਸੀਂ ਗਰੀਬ ਫੈਮਿਲੀ ਦੇ ਹਾਂ। ਅਸੀਂ ਪੰਜਾਬ ਦੇ ਲਈ ਇੱਕ ਮਿਸਾਲ ਪੈਦਾ ਕਰ ਰਹੇ ਹਾਂ ਕਿ ਨਸ਼ੇ ਛੱਡੋ, ਗਰਾਊਂਡ ਜੁਆਇਨ ਕਰੋ, ਜਾਂ ਸਾਡਾ ਇੱਕ ਕਸੂਰ ਹੈ ਜੀ।
ਤੇ ਅੱਜ ਅੱਜ ਤੁਸੀਂ ਬੂਟ ਵੀ ਪਾਲਿਸ਼ ਕੀਤੇ ਡੀਸੀ ਦਫ਼ਤਰ ਬਾਹਰ।
ਦੇਖੀਏ, ਹੁਣ ਗਰੀਬ ਬੰਦਾ ਕਰੇਗਾ ਕੀ? ਦਿਹਾੜੀ ਤਾਂ ਲਾਣੀ ਹੈ, ਸਿੱਧੀ ਜਿਹੜੀ ਗੱਲ ਹੈ। ਚਾਹੇ ਮੈਂ ਹੁਣ ਸਬਜ਼ੀ ਦੀ ਰੇਹੜੀ ਲਾਣਾ, ਜੇ ਬੂਟ ਪਾਲਿਸ਼ ਕਰ ਲੂੰਗਾ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਕੰਮ ਛੋਟਾ ਵੱਡਾ ਨਹੀਂ ਹੈ। ਮੈਡਲ ਤੇ ਟਰੋਫੀਆਂ ਖਾਣ ਨੂੰ ਨਹੀਂ ਦਿੰਦੀਆਂ, ਕਰਨਾ ਖੁਦ ਹੀ ਪੈਣਾ ਬਾਈ
ਤੁਸੀਂ ਦੇਖਿਆ ਕ੍ਰਿਕਟ ਦੇ ਵਿੱਚ ਵੀ ਜਿਵੇਂ ਵਰਲਡ ਕੱਪ ਲੈ ਕੇ ਆਈ ਹੈ ਇੰਡੀਆ, ਸਾਰੇ ਕਿਤੇ ਉਹਨਾਂ ਦਾ ਮਾਨ ਸਨਮਾਨ ਹੋਇਆ।
ਜੀ। ਜੀ
ਤੁ- ਤੁਹਾਡੀ ਵੀ ਵੀਡੀਓ ਵਾਇਰਲ ਹੋਈ ਸੀ, ਤੁਹਾਨੂੰ ਕੋਈ ਲੈਣ ਤੱਕ ਨਹੀਂ ਆਇਆ ਸੀਗਾ।
ਦੇਖੋ ਜੀ, ਇਹੀ ਤਾਂ ਲੋਕਾਂ ਦੀ ਕਮੀ ਹੈ ਕਿ ਉਹ ਇੱਕ ਗੇਮ ਪਿੱਛੇ ਲੱਗੇ ਹੋਏ ਨੇ, ਉਹ ਭੁੱਲ ਗਏ ਕਿ ਟ੍ਰੇਨਡ ਗੇਮਾਂ ਹੋਰ ਵੀ ਨੇ।
ਹੂੰ ਜੀ।
ਸੋ ਮੈਂ ਰਿਕੁਐਸਟ ਇਹੀ ਕਰੂੰਗਾ ਕਿ ਮੇਰੇ ਵਰਗੀ ਕਈ ਐਥਲੀਟ ਬੈਠੇ ਨੇ ਦਿਲ ਹਾਰ ਕੇ ਕਿ ਯਾਰ ਸਾਡਾ ਕੋਈ ਬਣਦਾ ਹੀ ਨਹੀਂ।
ਹੂੰ ਹੂੰ।
ਸੋ ਅੱਜ ਮੈਂ ਉਹਨਾਂ 'ਚ ਇੱਕ ਚਿਰਾਗ ਦਾ ਕੰਮ ਕਰ ਰਿਹਾ, ਇੱਕ ਉਮੀਦ ਜਗਾ ਰਿਹਾ ਕਿ ਨਹੀਂ, ਆਪਾਂ ਰਲ ਕੇ ਸਭ ਕੁਝ ਕਰ ਸਕਦੇ ਹਾਂ।